ਪਿੰਡ ਬਾਈ ਜੀ ਮੇਰਾ ਦਿਲ ਹੈ, ਨਾਮ ਮੇਰਾ ਹਰਦੀਪ ਸਿੰਘ, ਐਕਸ ਸਰਪੰਚ ਹਾਂ ਮੈਂ।
ਜਿਹੜਾ ਤੁਹਾਡੇ ਪਿੰਡ ਦੇ ਵਿੱਚ ਇਹ ਮਸਲਾ ਚੱਲ ਰਿਹਾ ਹੈਗਾ, ਲੈ ਕੇ ਇੱਕ ਮਹਿਲਾ ਦੇ ਵੱਲੋਂ ਆਪਣੇ ਹੱਕ ਦੀ ਗੱਲ ਕੀਤੀ ਜਾ ਰਹੀ ਹੈ ਕਿ ਉਸ ਨੂੰ ਆਪਣੇ ਸਹੁਰਾ ਪਰਿਵਾਰ ਦੇ ਵੱਲੋਂ ਜ਼ਮੀਨ ਜਾਇਦਾਦ ਦੇ ਵਿੱਚ ਹੱਕ ਦਿੱਤਾ ਜਾਵੇ, ਜਿਸ ਜ਼ਮੀਨ ਜਾਇਦਾਦ ਦੇ ਉੱਪਰ ਉਸਦੇ ਘਰਦਿਆਂ ਨੇ ਉਸਦਾ ਵਿਆਹ ਕੀਤਾ ਸੀ, ਪਰ ਉਸਦੇ ਸਹੁਰਾ ਪਰਿਵਾਰ ਉਸ ਨੂੰ ਜਿਹੜਾ ਹਿੱਸਾ ਨਹੀਂ ਦੇ ਰਿਹਾ।
ਹਾਂਜੀ।
ਕੀ ਮਾਮਲਾ ਜੀ ਇਹ?
ਮਾਮਲਾ ਤਾਂ ਇਹੀ ਹੈ ਜੀ, ਬਸ ਉਹ ਸਾਰੀ ਗੱਲਬਾਤ ਮੈਂ ਕੱਲ੍ਹ ਵੀ ਮੇਰੀ ਗੱਲ ਹੋਈ ਸੀ, ਕੱਲ੍ਹ ਵੀ ਮੈਂ ਦੱਸਿਆ ਸੀਗਾ ਵੀ ਉਹ ਕੁੜੀ ਹੈ ਜਿਹੜੀ ਬੁਢਲਾਡਾ ਪਿੰਡ, ਬੁਢਲਾਡੇ ਤੋਂ ਇੱਥੇ ਵਿਆਹੀ ਹੋਈ ਹੈ ਦੇਲੇ ਪਿੰਡ 'ਚ, ਅਤੇ ਉਹਦੇ ਅੱਗੇ ਦੋ ਬੇਟੀਆਂ ਨੇ। ਮਤਲਬ ਜਿਹੜੇ ਪਰਿਵਾਰ 'ਚ ਵਿਆਹੀ ਹੈ, ਉਹ ਬ- ਜਿਹੜਾ ਮੁੰਡਾ ਸੀ ਉਹ ਇਕੱਲਾ ਹੀ ਸੀ, ਉਹਦੀ ਡੈਥ ਹੋ ਗਈ, ਅਤੇ ਉਹਦਾ ਸਹੁਰਾ ਜਿਹੜਾ, ਸੱਸ ਸਹੁਰਾ ਲਾ ਲਓ ਵੀ ਉਹ ਮਤਲਬ ਨਾ ਤਾਂ ਉਹਨੂੰ ਕੁਛ ਖਰਚਾ ਪਾਣੀ ਦਿੰਦੇ ਨੇ, ਨਾ ਹੀ ਉਹਨੂੰ ਕ- ਮਤਲਬ ਘਰ ਘੁਰ ਦੇ ਰਹੇ ਨੇ। ਅਤੇ ਪਹਿਲਾਂ ਘਰ ਵੰਡ ਕੇ ਵੀ ਦੇ ਦਿੱਤਾ ਸੀ ਉਹਨਾਂ ਨੇ, ਉਹ ਤੋਂ ਬਾਅਦ ਉਹ ਵੀ ਖੋਹ ਲਿਆ ਧੱਕੇ ਨਾਲ। ਅਤੇ ਉਹ ਤੋਂ ਬਾਅਦ ਪਿੰਡ ਨੇ, ਪਿੰਡ ਦੇ ਜਿਹੜੇ ਮੋਹਤਬਰ ਬੰਦੇ ਨੇ, ਸਰਪੰਚ, ਮੌਜੂਦਾ ਸਰਪੰਚ ਹੈ ਜਿਵੇਂ, ਜਾਂ ਕੋਈ ਹੋਰ ਸਿਆਣੇ ਬੰਦੇ ਨੇ, ਉਹਨਾਂ ਨੇ ਜਾ ਕੇ ਬੇਨਤੀ ਵੀ ਕਰੀ, ਉਹਨੂੰ ਬੈਠ ਕੇ ਗੱਲ ਵੀ ਕਰੀ ਵੀ ਭਾਈ ਤੂੰ ਇਹਦਾ ਜਾਂ ਤਾਂ ਇਹਨੂੰ ਆਪਦੇ ਆਪਦੇ ਬੱਚਿਆਂ ਨੂੰ ਤੂੰ ਆਪਦੇ ਘਰੇ ਰੱਖ, ਤੇਰੀ ਪੋਤੀ ਹੈ ਜਾਂ ਤੇਰੀ ਨੂੰਹ ਹੈ, ਹੈ ਨਾ, ਇਹਨਾਂ ਨੂੰ ਜਿਵੇਂ ਦੁਨੀਆ ਰਹਿੰਦੀ ਹੈ ਉਵੇਂ ਰਹੋ ਤੁਸੀਂ ਰਲ ਮਿਲ ਕੇ, ਨਹੀਂ ਜੇ ਤੁਹਾਡਾ ਵਿੱਚ ਕਟਾ ਨਹੀਂ ਹੁੰਦਾ ਤਾਂ ਤੁਸੀਂ ਇਹਦਾ ਬਣਦਾ ਹਿੱਸਾ ਦੇ ਕੇ ਇਹਨੂੰ ਸਾਈਡ 'ਤੇ ਕਰ ਦਿਓ। ਅਤੇ ਉਦੋਂ ਉਹਨਾਂ ਨੇ ਦੇ ਵੀ ਦਿੱਤਾ ਸੀਗਾ, ਮਤਲਬ ਉਹਨੂੰ ਹਿੱਸਾ ਦੇ ਤਾ ਤੀ, ਮਤਲਬ ਜ਼ਮੀਨ ਤਾਂ ਨਹੀਂ ਦਿੱਤੀ ਹੈਗੀ, ਮਕਾਨ 'ਚੋਂ ਦੇ ਤਾ ਤੀ ਕੁਛ ਹਿੱਸਾ। ਉਹ ਕੁਛ ਟਾਈਮ ਬਾਅਦ ਫਿਰ ਜਦੋਂ ਉਹ ਹਿੱਸਾ ਦੇਣ ਤੋਂ ਬਾਅਦ ਜਦੋਂ ਉਹਨੇ ਵਿਚਾਰੇ ਨੇ ਉੱਥੇ ਕੋਈ ਨਵੀਂ ਜਿਵੇਂ ਲੈਟਰਿੰਗ ਬਾਥਰੂਮ ਬਣਾਉਣਾ ਸੀਗਾ ਜਾਂ ਕੋਈ ਏ ਸੀ ਉਸੀ, ਜਦੋਂ ਕੋਈ ਗਤੀਵਿਧੀਆਂ ਉਹਨੇ ਆਪਦੇ ਘਰ ਦੇ ਜਿਵੇਂ ਆਪਾਂ ਕਰਦੇ ਹਾਂ ਉਵੇਂ ਕਰਨੀਆਂ ਸ਼ੁਰੂ ਕਰੀਆਂ, ਅਤੇ ਉਹ ਉਹ 'ਤੇ ਇਤਰਾਜ਼ ਕਰਨ ਲੱਗ ਗਏ। ਇਹ ਇੱਥੋਂ ਫਿਰ ਗੱਲ ਜਾ ਵੱਧ ਗਈ ਅਤੇ ਉਹ ਜਾ ਕੇ ਪੁਲਿਸ ਪ੍ਰਸ਼ਾਸਨ 'ਚ ਚਲੇ ਗਏ। ਉਦੋਂ ਬਾਅਦ ਉਹਨਾਂ ਨੇ ਆ ਕੇ ਉਹਨੂੰ ਧੱਕੇ ਨਾਲ ਪੁਲਿਸ ਨੇ ਮਤਲਬ ਕੱਢਤਾ ਲੇਡੀਜ਼ ਨੂੰ ਘਰੋਂ। ਉਹ ਵਿਚਾਰੀ ਕੋਲੇ ਹੁਣ ਨਾ ਉਹਦੇ ਕੋਲੇ ਰਹਿਣ ਨੂੰ ਘਰ ਹੈ, ਨਾ ਮਤਲਬ ਕੋਈ ਉਹਨੂੰ ਖਰਚਾ ਪਾਣੀ ਹੈ। ਫਿਰ ਉਹ ਕਿਤੇ ਹੁਣ ਪਿੰਡ 'ਚੋਂ ਕਿੱਥੇ ਜਾਵੇ ਹੁਣ, ਜਦੋਂ ਪਿੰਡ 'ਚ ਹੀ ਰਹੂਗੀ ਤਾਂ ਪਿੰਡ 'ਚ, ਹੁਣ ਕਿਤੇ ਕਿਸੇ ਦੇ ਰਾਤ ਕੱਟਣ ਵਾਲੀ ਗੱਲ ਹੈ, ਕਿਤੇ ਕਿਸੇ ਦੇ, ਹੈ ਨਾ, ਆਪਦੇ ਘਰ ਤੋਂ ਬਿਨਾਂ ਬੰਦਾ ਕਿਵੇਂ ਕਿੰਨਾ ਕੁ ਟਾਈਮ ਕੱਢ ਸਕਦਾ।
ਇੱਕ ਇੱਕ ਇਹ ਜਿਹੜਾ ਦੇਖਣ ਦੇ ਵਿੱਚ ਆਇਆ ਕਿ ਇੱਕ ਪਾਸੇ ਪੁਲਿਸ ਪ੍ਰਸ਼ਾਸਨ ਸੀ, ਇੱਕ ਅ, ਪਾਸੇ ਤੁਹਾਡਾ ਜਿਹੜਾ ਦੇਹਲਾ ਪਿੰਡ ਖੜ੍ਹਿਆ ਸੀਗਾ ਆਹਮੋ ਸਾਹਮਣੇ ਦੀ।
ਅਤੇ ਹਾਂਜੀ, ਉਹ ਗੱਲ ਐ ਹੋਈ ਜੀ, ਜਿਹੜੇ ਬੰਦੇ ਮਤਲਬ ਇਹਨਾਂ ਦੇ ਮਸਲੇ 'ਚ ਜਦੋਂ ਇਹਨਾਂ ਦਾ ਡਿਸਪਿਊਟ ਹੋ ਗਿਆ ਦੋ ਮਤਲਬ ਦੋਨੇ ਪਰਿਵਾਰਾਂ 'ਚ, ਸੱਸ ਨੂੰਹ ਦਾ ਲਾ ਲੈ ਜਾਂ ਸੱਸ ਸਹੁਰੇ ਦਾ ਲਾ ਲੈ, ਹੈ ਨਾ, ਅਤੇ ਉਦੋਂ ਬਾਅਦ ਜਿਹੜੇ ਪਿੰਡ ਦੇ ਮੋਹਤਬਰ ਬੰਦੇ ਇਹਨਾਂ ਦੇ ਮਸਲੇ 'ਚ ਜਾਂਦੇ ਰਹੇ, ਮੈਂ ਵੀ ਜਾਂਦਾ ਰਿਹਾ, ਜਿਵੇਂ ਸ ਮੌਜੂਦਾ ਸਰਪੰਚ ਹੋ ਗਿਆ ਜਾਂ ਮੋਹਤਬਰ ਬੰਦੇ ਤੁਹਾਨੂੰ ਮੈਂ ਦੱਸ ਰਿਹਾ ਜਿਵੇਂ ਪਹਿਲਾਂ, ਅਤੇ ਉਹਨਾਂ ਨੇ ਪੁਲਿਸ ਨੇ ਕੀ ਕਰਿਆ, ਇਹਨਾਂ ਦੇ ਕਹਿਣ 'ਤੇ ਉਹਨਾਂ 'ਤੇ ਹੀ ਪਰਚੇ ਦਰਜ ਕਰਤੇ। ਵੀ ਜਿਹੜੇ ਬੰਦੇ ਜਾ ਕੇ ਦੱਸਦੇ ਸੀ ਭਈ ਪੁਲਿਸ ਨੂੰ ਦੱਸਦੇ ਸੀ, ਪੁਲਿਸ ਪ੍ਰਸ਼ਾਸਨ ਨੂੰ ਵੀ ਆਹ ਰੀਅਲਟੀ ਗੱਲ ਇਹ ਹੈ ਵੀ ਆਹ ਇਹਨਾਂ ਦੀ ਨੂੰਹ ਹੈ ਅਤੇ ਆਹ ਸੱਸ ਸਹੁਰੇ ਨੇ ਭਾਈ ਇਹਨਾਂ ਇਹਨੂੰ ਮਤਲਬ ਬੇਦਖਲ ਕਰਨ ਵਾਲੀ ਗੱਲ ਕਰ ਰੱਖੀ ਇਹਨਾਂ ਨੇ, ਇਹਨੂੰ ਮਤਲਬ ਵੀ ਹਿੱਸਾ ਜਿਹੜਾ ਉਹ ਮਿਲ ਜੇ ਜਾਂ ਇਹਨੂੰ ਮਤਲਬ ਖਰਚਾ ਪਾਣੀ, ਉਹ ਜਿਹੜੇ ਮਤਲਬ ਹੱਕ ਦੀ ਗੱਲ ਕਰਦੇ ਨੇ ਜਿਵੇਂ ਪੰਚਾਇਤਾਂ ਕਰਦੀਆਂ ਹੁੰਦੀਆਂ ਨੇ, ਉਹਨਾਂ ਦਾ ਇਹ ਵੀ ਇਹ ਮਤਲਬ ਉਹ ਵੀ ਦੋਸ਼ੀ ਬਣਾਤੇ ਪੁਲਿਸ ਨੇ, ਪਰਚੇ ਦੇਤੇ ਬਾਏ ਨੇਮ, ਮੇਰੇ ਤੇ ਵੀ ਪਰਚਾ ਦੇਤਾ।
ਕਿੰਨੇ ਬੰਦਿਆਂ ਤੇ ਪਰਚਾ ਦਰਜ?
ਪਰਚਾ ਮੇਰੇ ਖਿਆਲ ਸੱਤ ਬੰਦਿਆਂ ਦੇ ਤਾਂ ਬਾਏ ਨੇਮ ਹੈ, ਬਾਕੀ ਕੁਛ ਮੇਰੇ ਖਿਆਲ ਵੀਹ ਪੱਚੀ ਬੰਦਿਆਂ ਤੇ ਅਣਪਛਾਤੇ ਪਾ ਕੇ। ਇੱਕ ਇੱਕ ਸਾਡੇ ਪਿੰਡ ਦਾ ਜਵਾਈ ਹੈ ਚੂਲੜ ਤੋਂ, ਉਹ ਮਤਲਬ ਉਹਨੂੰ ਊਂ ਹੀ ਚੱਕ ਲਏ, ਉਹਦੀ ਵਜ੍ਹਾ ਹੀ ਨਹੀਂ ਕੋਈ ਵੀ ਕੀ ਵਜ੍ਹਾ ਵੀ ਉਹਦਾ, ਮਤਲਬ ਉਹ ਵਿਆਹਿਆ ਹੋਇਆ ਇੱਥੇ। ਮੈਨੂੰ ਤਾਂ ਲੱਗਦਾ ਇਹੀ ਕਸੂਰ ਹੈ ਵੀ ਦਿੱਲੇ 'ਚ ਜਿਹੜੇ ਜਿਹੜੇ ਕੁੜੀਆਂ ਵਿਆਹੀਆਂ ਗਈਆਂ ਦਿੱਲੇ 'ਚ, ਉਹਨਾਂ ਦਾ ਵੀ ਕਸੂਰ ਹੋ ਗਿਆ, ਜਿਹੜੇ ਮਤਲਬ ਜਿਹੜੇ ਮੁੰਡੇ ਵਿਆਹੇ ਗਏ ਕਿ ਬਾਹਰੋਂ ਉਹਨਾਂ ਦਾ ਵੀ ਕਸੂਰ ਹੋ ਗਿਆ। ਉਹਨੂੰ ਜਾ ਕੇ ਉਹਦੀਆਂ ਗੱਡੀਆਂ ਚੱਕ ਲਏ ਘਰੋਂ, ਉਹਨੂੰ ਜੇਲ੍ਹ ਭੇਜਤਾ ਕੱਲ੍ਹ ਦੁਬਾਰੇ। ਫਿਰ ਕੱਲ੍ਹ ਸਾਰੇ ਪਿੰਡ ਨੇ ਜਾ ਕੇ ਉੱਥੇ ਧਰਨਾ ਧੁਰਨਾ ਲਾ ਕੇ ਪ੍ਰਸ਼ਾਸਨ ਨਾਲ, ਜਿਹੜਾ ਹੁਣ ਨਵਾਂ ਪ੍ਰਸ਼ਾਸਨ ਆਇਆ ਡੀਐਸਪੀ ਤੇ ਐਸਐਚਓ, ਬਹੁਤ ਵਧੀਆ ਅੱਛੇ ਬੰਦੇ ਨੇ, ਉਹਨਾਂ ਨੇ ਸਾਨੂੰ ਮਤਲਬ ਭਰੋਸਾ ਵੀ ਦਵਾਇਆ, ਕਿਉਂਕਿ ਬੋਲਚਾਲ ਤੋਂ ਹੀ ਪਤਾ ਲੱਗ ਜਾਂਦਾ ਮੁਲਾਜ਼ਮ ਦਾ ਤਾਂ, ਕਿਉਂਕਿ ਜਿਹੜਾ ਪਹਿਲਾਂ ਦਾ ਬਿਹੇਵ ਸੀਗਾ ਜਿਹੜਾ ਉਹ ਵਧੀਆ ਨਹੀਂ ਤੀ ਸ਼ੁਰੂ ਤੋਂ ਹੀ ਲੈ ਕੇ। ਅਸੀਂ ਮਤਲਬ ਲੰਮੇ ਟਾਈਮ ਤੋਂ ਛੇ ਮਹੀਨੇ ਹੋ ਗਏ ਸਾਨੂੰ, ਮਤਲਬ ਕਈ ਮੀਟਿੰਗ ਹੋਈਆਂ। ਜਿਹੜੇ ਹੁਣ ਪ੍ਰਸ਼ਾਸਨ ਆਇਆ ਐਸਡੀਐਮ ਜਿਹੜਾ ਆਪਣਾ ਡੀਐਸਪੀ ਸਾਹਿਬ ਆਏ ਨੇ, ਬਹੁਤ ਹੀ ਵਧੀਆ ਨੇ। ਜਿਹੜਾ ਐਸਐਚਓ ਸਾਹਿਬ ਆਏ ਨੇ ਸਾਡੇ, ਉਹ ਪਹਿਲਾਂ ਵੀ ਮਤਲਬ ਉਹਨਾਂ ਦਾ ਜਿਹੜੀ ਕਾਰਜਕਾਰੀ ਹੈ ਬਹੁਤ ਸੋਹਣੀ ਰਹੀ ਹੈ, ਉਰੇ ਮਤਲਬ ਰਹਿ ਕੇ ਗਏ ਨੇ ਸਾਡੇ, ਉਹਨੂੰ ਕੋਈ ਮਤਲਬ ਸ਼ਿਕਾਇਤ ਨਹੀਂ ਦੀ। ਇਹ ਜਿਹੜਾ ਐਸਐਚਓ ਹੁਣ ਮਤਲਬ ਸਸਪੈਂਡ ਕਰਿਆ, ਇਹਦੀ ਕਾਰਜਕਾਰੀ ਜਿਹੜੀ ਵਧੀਆ ਨਹੀਂ ਤੀ, ਇਹ ਮਤਲਬ ਦਿਖਾਵਾ ਜ਼ਿਆਦਾ ਕਰਦਾ ਤੀ ਤੇ ਕੰਮ ਘੱਟ ਕਰਦਾ ਤੀ। ਜਿਵੇਂ ਊਂ ਊਂ ਬਿਨਾਂ ਵਜ੍ਹਾ ਚਲਾਨ ਕੱਟਦਾ ਕਿਸੇ ਦਾ ਜਾਂ ਕੋਈ ਹੋਰ, ਚਲੋ ਜੇ ਤਾਂ ਕੋਈ ਹੁੱਲੜਬਾਜੀ ਕਰਦਾ ਉਹਦਾ ਚਲਾਨ ਵੀ ਕੱਟੋ, ਹਨਾ, ਊਂ ਹੀ ਘੇਰ ਲੈਣਾ ਜਾਂਦੇ ਵਗਦੇ ਨੂੰ, ਤੇ ਮਤਲਬ ਵੀ ਪੰਚਾਇਤ ਨੂੰ ਕੋਈ ਸਹੀ ਸਲੀਕੇ ਨਾਲ ਗੱਲ ਨਾ ਕਰਨੀ, ਮਤਲਬ ਚੁੱਪ ਕਰ ਤੂੰ ਚੁੱਪ ਕਰ ਐਂ ਕਰਨਾ, ਹਨਾ, ਵੀ ਮਤਲਬ ਬਣਦੀ ਇੱਜ਼ਤ ਵੀ ਨਹੀਂ ਮਤਲਬ ਦੇ ਰਿਹਾ ਸੀਗਾ ਇਹ ਬੰਦਾ। ਤੇ ਸਾਰੀ ਦੁਖੀ ਤਾਂ ਸਾਰੇ ਹੀ ਸੀਗੇ, ਪਰ ਉਹ ਗੱਲ ਉਹੀ ਹੈ ਵੀ ਹੁਣ ਸਰਕਾਰਾਂ ਦੇ ਹਿਸਾਬ ਨਾਲ ਹਨਾ, ਜਿਵੇਂ ਜਿਵੇਂ ਜਿੱਥੇ ਜਿੱਥੇ ਡਿਊਟੀਆਂ ਲੱਗੀਆਂ ਹੋਈਆਂ ਨੇ, ਆਮ ਬੰਦਾ ਕੀ ਬਦਲ ਦੂ ਕਿਸੇ ਨੂੰ।
ਸਰਪੰਚ ਰਹੇ ਹੋ ਤੁਸੀਂ ਪਹਿਲਾਂ ਪਿੰਡ ਦੇ, ਤੇ ਜਿਹੜੀ ਪੁਲਿਸ ਨੇ ਰਾਤ ਦੇ ਸਮੇਂ ਜਿਹੜੀ ਕਾਰਵਾਈ ਕੀਤੀ ਹੈਗੀ, ਉਹ ਚੀਜ਼ ਨੂੰ ਤੁਸੀਂ ਕਿਵੇਂ ਦੇਖਦੇ
ਹਾਂਜੀ, ਉਹ ਉਹੀ ਗੱਲ ਹੈ ਬਾਈ ਜੀ, ਨਜਾਇਜ਼ ਬਿਲਕੁਲ ਹੀ, ਕੋਈ ਉਰੇ ਲੜਾਈ ਨਹੀਂ, ਨਹੀਂ ਬਹੁਤ ਨਜਾਇਜ਼, ਜ਼ਿਆਦਾ ਧੱਕਾ, ਮਤਲਬ ਆਮ ਲੋਕਾਂ ਨਾਲ, ਬੁੜੀਆਂ ਨਾਲ ਵੀ ਧੱਕਾ ਮੁੱਕੀ ਹੋਈ, ਬਜ਼ੁਰਗਾਂ ਨਾਲ ਵੀ ਧੱਕਾ ਮੁੱਕੀ ਕਰੀ ਉਹਨਾਂ ਨੇ, ਸਾਡੇ ਨਾਲ ਵੀ ਮਤਲਬ ਮਿਸਬਿਹੇਵ ਕਰਿਆ ਹਨਾ, ਧੱਕਾ ਮਾਰਿਆ, ਜਾਂ ਮੌਜੂਦਾ ਸਰਪੰਚ ਹੈ ਉਹਨੂੰ ਵੀ ਧੱਕੇ ਮੁੱਕੀਆਂ ਵਾਲੀ ਗੱਲ ਕਰੀ, ਤੇ ਉਹਨਾਂ ਨੇ ਸਾਰੇ ਪਿੰਡ ਨੂੰ ਮਤਲਬ ਬਹੁਤ ਹਰਾਸਮੈਂਟ ਵਾਲੀ ਗੱਲ ਹੋਈ ਹੈ।
ਕਿ ਉਹ ਸਹੀ ਸੀ ਜਾਂ ਫਿਰ?
ਤੇ ਅਸੀਂ ਮਤਲਬ ਇਹ ਗੱਲ ਤੋਂ ਖੁਸ਼ੀ ਨਹੀਂ ਹੈ, ਅਸੀਂ ਬਹੁਤ ਦੁਖੀ ਹਾਂ ਇਹ ਗੱਲ ਤੋਂ, ਕਿਉਂਕਿ ਆਪਾਂ ਨੂੰ ਪ੍ਰਸ਼ਾਸਨ ਤੋਂ ਹੀ ਉਮੀਦ ਹੁੰਦੀ ਹੈ। ਪਹਿਲਾਂ ਤਾਂ ਚਲੋ ਪਿੰਡ ਦੀ ਪੰਚਾਇਤ ਤੋਂ ਨਹੀਂ ਗੱਲ ਬਣੀ ਕੋਈ, ਉਦੋਂ ਬਾਅਦ ਆਪਾਂ ਥਾਣੇ ਜਾਂਦੇ ਹਾਂ ਜਾਂ ਕਿਤੇ ਵੀ ਜਦੋਂ ਆਪਾਂ ਉੱਚ ਅਧਿਕਾਰੀਆਂ ਕੋਲ ਜਾਂਦੇ ਹਾਂ, ਆਪਾਂ ਉਹਨਾਂ ਤੋਂ ਉਹਨਾਂ ਤੋਂ ਆਪਾਂ ਨੂੰ ਇਨਸਾਫ ਦੀ ਉਮੀਦ ਹੁੰਦੀ ਹੈ, ਨਾ ਕਿ ਹੈਵਾਨੀਅਤ ਦੀ। ਉਹਨਾਂ ਨੇ ਤਾਂ ਉਹ ਤਾਂ ਹੈਵਾਨ ਬਣ ਕੇ ਆ ਗਏ, ਇੱਕ ਵਾਰ ਨਹੀਂ ਆਏ, ਬਾਰ-ਬਾਰ ਬਾਰ-ਬਾਰ, ਮਤਲਬ ਪਹਿਲਾਂ ਘੱਟ ਗਿਣਤੀ 'ਚ ਆਏ, ਫਿਰ ਵੱਧ ਗਿਣਤੀ 'ਚ ਆਏ, ਫਿਰ ਹੋਰ ਜਿਹੜੇ ਲਹਿਰਾ ਥਾਣਾ, ਖਨੌਰੀ, ਉਰਲੇ ਪਰਲੇ ਥਾਣਿਆਂ ਦੀ ਜਿਹੜੀ ਪੁਲਿਸ ਬੁਲਾ ਕੇ ਫਿਰ ਹੋਰ ਵੱਧ ਗਿਣਤੀ 'ਚ ਆਏ, ਤੇ ਬਾਰ-ਬਾਰ ਆ ਕੇ ਜਿਵੇਂ ਮੇਰੇ ਮੇਰੇ ਦਰਵਾਜ਼ੇ ਖੜਕਾਉਣ ਜਾਂ ਮੌਜੂਦਾ ਸਰਪੰਚ ਦੇ ਜਿਹੜੇ ਹੋਰ ਬੰਦੇ ਜਿਹੜੇ ਮਤਲਬ ਇਹ ਮਸਲੇ ਦੇ ਵਿੱਚ ਆ ਕੇ ਇਹਨੂੰ ਨਿਬੇੜਨ ਦੀ ਕੋਸ਼ਿਸ਼ ਕਰੀ, ਜਿਨ੍ਹਾਂ ਨੇ ਗੱਲ ਨੇੜੇ ਲਾਉਣ ਦੀ ਕੋਸ਼ਿਸ਼ ਕਰੀ, ਉਹ ਉਹੀ ਉਹਨਾਂ ਨੇ ਦੋਸ਼ੀ ਬਣਾਤੇ, ਉਹਨਾਂ 'ਤੇ ਵਾਰ-ਵਾਰ ਅਟੈਕ ਕਰਨ ਵਾਲੀ ਗੱਲ ਹੈ। ਫਿਰ ਪਬਲਿਕ ਹੈ, ਜਦੋਂ ਹੁਣ ਪਿੰਡ ਦੇ ਜਿਹੜੇ ਚੁਣੇ ਹੋਏ ਨੁਮਾਇੰਦੇ ਨੇ ਜਾਂ ਪੁਰਾਣੇ ਨੇ ਜਾਂ ਨਵੇਂ ਨੇ, ਉਹਨਾਂ ਨਾਲ ਕੋਈ ਆ ਕੇ ਧੱਕਾ ਕਰੂਗਾ, ਪਬਲਿਕ ਤਾਂ ਫਿਰ ਬੇਵੱਸ ਹੋ ਗਈ ਨਾ, ਪਬਲਿਕ ਕੀ ਕਰੂਗੀ ਫਿਰ? ਆਮ ਬੰਦੇ ਦੀ ਤਾਂ ਫਿਰ ਗੱਲ ਹੀ ਨਹੀਂ ਰਹਿਣੀ ਜਦੋਂ ਚੁਣੇ ਹੋਏ ਬੰਦਿਆਂ 'ਤੇ ਅਟੈਕ ਹੋਣ ਲੱਗ ਗਿਆ। ਤੇ ਇਸ ਕਰਕੇ ਜਿਹੜੀ ਇਹ ਮਤਲਬ ਘਟਨਾ ਹੋਈ ਹੈ, ਬਹੁਤ ਮੰਦਭਾਗੀ ਘਟਨਾ ਹੈ। ਅਸੀਂ ਮਤਲਬ ਇਸ ਤੋਂ ਬਹੁਤ ਦੁਖੀ ਹੈ ਸਾਡਾ ਪਿੰਡ ਹੈ ਜਿਹੜਾ, ਕਿਉਂਕਿ ਸਾਡੇ ਕਿਤੇ ਵੀ ਇਹੋ ਜਿਹੀ ਕੋਈ ਗੱਲਬਾਤ ਨਹੀਂ ਹੋਈ ਹੋਈ ਕਿਉਂਕਿ ਜਿਹੜਾ ਸਾਡਾ ਪਿੰਡ ਹੈ ਇਹ ਇਤਿਹਾਸਕ ਪਿੰਡ ਹੈ ਸ਼ਹੀਦ ਬਾਬਾ akali phula Singh ਦਾ।
ਪਿੰਡ ਹੈ, ਅਸੀਂ ਉਹਦੀ ਉਸ ਧਰਤੀ 'ਤੇ ਅਸੀਂ ਜੰਮੇ ਹਾਂ, ਹੈ ਨਾ। ਸਾ ਜਿਹੜੇ ਸਾਡੇ ਸੰਸਕਾਰ ਨੇ ਉਹ ਬਹੁਤ ਚੰਗੇ ਸੰਸਕਾਰ ਨੇ, ਕਿਉਂਕਿ ਅਸੀਂ ਨੇ ਅੱਜ ਤੱਕ ਕਿਸੇ ਬੰਦੇ ਨਾਲ ਵੀ ਕੋਈ ਇਹੋ ਜਿਹੀ ਗੱਲ ਨਹੀਂ ਕਰੀ ਹੈਗੀ ਜਿਹਨੂੰ ਮਤਲਬ ਤਕਲੀਫ ਹੋਈ ਹੋਵੇ। ਕੋਈ ਬਹੁਤ ਮਸਲੇ ਆਉਂਦੇ ਨੇ, ਅਸੀਂ ਤਾਂ ਆਂਢ ਗੁਆਂਢ 'ਚ ਜਾ ਕੇ ਨਿਬੇੜਦੇ ਹਾਂ, ਠੀਕ ਹੈ ਨਾ। ਵੀ ਕੋਈ ਹੁਣ ਨੂੰਹਾਂ ਧੀਆਂ ਦੇ ਹੋਰ ਕਿਹੜਾ ਆਪਾਂ ਇਕੱਲਾ ਇਹੀ ਮਸਲਾ ਹੈ ਕੋਈ, ਇਹ ਤਾਂ ਮਤਲਬ ਉਰੇ ਤਾਂ ਬਸ ਜਮੀ ਲਖੀਰ ਕੱਢਣ ਵਾਲੀ ਕੰਮ ਕਰਤੀ ਪੁਲਿਸ ਨੇ, ਉਲਟਾ ਜਿੰਨਾ 'ਚ ਕਸੂਰ ਹੈ ਉਹਨਾਂ ਦਾ ਸਾਥ ਦਿੱਤਾ, ਨਾ ਕਿ ਬੇਕਸੂਰਿਆਂ ਦਾ।
ਹੁਣ ਤੁਹਾਡਾ ਪਿੰਡ ਕੀ ਸੋਚਦਾ ਜੀ ਕਿ ਇਸ ਮਸਲੇ ਦੇ ਬਾਰੇ?
ਪਿੰਡ ਤਾਂ ਇਹੀ ਸੋਚਦਾ ਵੀ ਦੋਏ ਪਰਿਵਾਰ, ਅਸੀਂ ਅਸੀਂ ਨਹੀਂ ਕਹਿੰਦੇ ਹੈਗੇ ਵੀ ਕੋਈ ਉਹਨਾਂ ਦਾ ਕੋਈ ਜਿਹੜਾ ਉਹਨਾਂ ਦਾ ਹੱਕ ਹੈ ਉਹ ਆਪਦਾ ਰੱਖਣ, ਜਿਹੜਾ ਇਹਦਾ ਹੱਕ ਹੈ ਇਹਨੂੰ ਦੇ ਦੇਣ, ਠੀਕ ਹੈ। ਨਹੀਂ ਇਹ ਆਪ ਪਰਿਵਾਰ ਬੈਠ ਕੇ ਆਪਸ ਵਿੱਚ ਸਮਝੌਤਾ ਕਰ ਲਏ, ਕੋਈ ਰਿਸ਼ਤੇਦਾਰ ਪੈ ਜਾਣ ਇਹਨਾਂ ਦੇ, ਜੇ ਇਹਨਾਂ ਨੂੰ ਐਂ ਲੱਗਦਾ ਪਿੰਡ ਤੋਂ ਕੋਈ ਐਲਰਜੀ ਹੈ ਵੀ ਪਿੰਡ ਨੂੰ ਨਹੀਂ ਪਸੰਦ ਕਰਦੇ, ਹੈ ਨਾ। ਸਾਰਾ ਪਿੰਡ ਤਾਂ ਮਾੜਾ ਨਹੀਂ ਹੋ ਸਕਦਾ ਕੋਈ। ਇਹ ਇਹ ਐਂ ਲਾ ਲਓ ਵੀ ਇਹ ਪੰਜ ਦਸ ਬੰਦੇ ਵੀ ਲੈ ਜਾਣ ਆਪਦੇ ਪੱਖ 'ਚ, ਸਾਰਾ ਪਿੰਡ ਝੂਠਾ ਹੈ। ਇਹਨਾਂ ਨੂੰ ਪਿੰਡ 'ਚੋਂ ਇਹਨਾਂ ਦੇ ਨਾਲ ਦੋ ਬੰਦੇ ਵੀ ਨਹੀਂ ਤੁਰਦੇ ਹੈਗੇ। ਕਿ ਪਿੰਡ ਸਾਰਾ ਪਿੰਡ ਤਾਂ ਨਹੀਂ ਮਾੜਾ ਹੋ ਗਿਆ? ਫਿਰ ਪਿੰਡ ਦਾ ਕੋਈ ਨਿੱਜੀ ਸਵਾਰਥ ਹੈ ਇਹਦੇ 'ਚ, ਜਾਂ ਕੋਈ ਜਿਹੜੇ ਅਸੀਂ ਮੂਹਰਲੇ ਬੰਦੇ ਆ ਸਾਡਾ ਕੋਈ ਨਿੱਜੀ ਸਵਾਰਥ ਹੈ? ਅਸੀਂ ਨੇ ਕੀ ਲੈਣਾ? ਅਸੀਂ ਨੇ ਇਹਨਾਂ ਇਹਨਾਂ ਦੀ ਪ੍ਰਾਪਰਟੀ ਤੋਂ ਇਹਨਾਂ ਤੋਂ ਕੀ ਲੈਣਾ? ਉਹ ਤਾਂ ਜੇ ਮਿਲੂਗੀ ਇਹਦੀਆਂ ਪੋਤੀਆਂ ਨੇ ਗੁਰਚਰਨ ਸਿੰਘ ਦੀਆਂ, ਇਹਦੀ ਨੂੰਹ ਹੈ, ਇਹਨਾਂ ਨੂੰ ਇਹਨੇ ਆਪਦੇ ਬੱਚਿਆਂ ਨੂੰ ਹੀ ਦੇਣਾ। ਇਹਦਾ ਭਤੀਜਾ ਇੱਕ ਗੁਰਪ੍ਰੀਤ ਸਿੰਘ moonak ਰਹਿੰਦਾ, ਉਹ ਉਹਨੂੰ ਤਿੰਨ ਕਿੱਲੇ ਗਿਫਟ ਦਿੱਤੇ ਨੇ। ਗਿਫਟ ਤਾਂ ਅਸਲੀ ਅਸਲੀ ਆਪਾਂ ਮੈਂ ਨਹੀਂ ਕਹਿੰਦਾ ਵੀ ਉਹ ਗਿਫਟ ਦਿੱਤੇ ਸੀ ਇਹਨਾਂ ਨੇ, ਅਸਲੀ ਪਲਾਨ ਕਰਕੇ ਦਿੱਤੀ ਸੀ ਜ਼ਮੀਨ ਵੀ ਮੈਂ ਇਹਦੇ ਨਾਂ ਕਰਵਾ ਕੇ ਗਿਫਟ ਦੇ ਕੇ ਇਹਨੂੰ, ਇਹ ਤੋਂ ਮੈਂ ਜ਼ਮੀਨ ਬਕਿਆ ਕੇ ਵੀ ਮੈਂ ਹੌਲੀ ਹੌਲੀ ਜਿਹੜਾ ਹਿੱਸਾ ਮੇਰਾ ਮੈਂ ਵੇਚ ਕੇ, ਕਿਉਂਕਿ ਉਹ ਜਿਹੜੀ ਜ਼ਮੀਨ ਹੈ ਵਿਰਾਸਤ ਦੀ ਹੈ, ਵੀ ਇਹਦਾ ਹਿੱਸਾ ਜਦੋਂ ਵਿਕ ਗਿਆ ਤੇ ਉਸ ਤੋਂ ਬਾਅਦ ਇਹ ਕਿਤੇ ਦਾਅਵਾ ਨਹੀਂ ਕਰ ਸਕਦੀ, ਜਦੋਂ ਜ਼ਮੀਨ ਖਤਮ ਹੋ ਗਈ ਫਿਰ ਕੀ ਕੀ ਮੰਗੂਗੀ ਜਦੋਂ ਕੁਛ ਰਹੀ ਨਾ। ਉਹ ਬੰਦਾ ਬੇਈਮਾਨ ਨਿਕਲ ਨਿਕਲਿਆ, ਉਹ ਇਹਨਾਂ ਨੂੰ ਵੀ ਹੱਥ ਖੜੇ ਕਰ ਗਿਆ, ਕਹਿੰਦਾ ਜੀ ਮੈਂ ਤਾਂ ਮੁੱਲ ਲਈ ਹੈ ਇਹਨਾਂ ਦੀ ਜ਼ਮੀਨ, ਤਿੰਨ ਕਿੱਲੇ ਜਿਹੜੇ ਇਹਨੂੰ ਕੁੜੀ ਨੂੰ ਦੇਣੇ ਸੀ ਉਹਨੂੰ ਦੇਤੇ, ਜੇ ਆਪਦੀ ਕੁੜੀ ਆਪਦੀ ਨੂੰਹ ਨੂੰ ਆਪਦੀਆਂ ਪੋਤੀਆਂ ਨੂੰ ਦੇ ਦਿੰਦੇ ਇਹਨਾਂ ਦਾ ਮਸਲਾ ਹੀ ਨਹੀਂ ਸੀ ਕੋਈ ਬਣ। ਇਹ ਤਾਂ ਇਹ ਜਿਹੜੀ ਕੁੜੀ ਹੈ ਇਹ ਕਹਿੰਦੀ ਹੈ ਵੀ ਮੈਨੂੰ ਮੇਰਾ ਬਣਦਾ ਹਿੱਸਾ ਹੀ ਦੇ ਦਿਓ। ਜਿਹੜੀ ਕੁੜੀ ਹੈ ਇੱਕ ਇਹਨਾਂ ਦੀ ਬੇਟੀ ਹੈ ਗੁਰਚਰਨ ਸਿੰਘ ਦੀ, ਇਹ ਵੀ ਕਹਿੰਦੇ ਵੀ ਬੇਟੀ ਦਾ ਹਿੱਸਾ ਬੇਟੀ ਨੂੰ ਦੇ ਦਿਓ, ਮੇਰਾ ਹਿੱਸਾ ਮੈਨੂੰ ਦੇ ਦਿਓ, ਤੁਸੀਂ ਆਪਦਾ ਹਿੱਸਾ ਆਪਦੇ ਕੋਲੇ ਰੱਖੋ, ਜਾਂ ਫਿਰ ਜੇ ਨਹੀਂ ਹਿੱਸੇ ਵਾਲੀਆਂ ਗੱਲਾਂ ਬਾਤਾਂ ਤੁਸੀਂ ਜੁਆਇੰਟ ਫੈਮਿਲੀ ਬਣ ਕੇ ਹਨਾ ਆਪਦੇ ਪਰਿਵਾਰ ਨੂੰ ਆਪਦੇ ਘਰੇ ਰੱਖੋ, ਰਲ ਮਿਲ ਕੇ ਰਹੋ। ਆਹੀ ਸਾਡੇ ਤਾਂ ਇਹੀ ਗੱਲਬਾਤ ਹੈ ਬਾਈ, ਠੀਕ ਹੈ ਨਾ ਜੀ।
ਓਕੇ ਜੀ, ਧੰਨ।